ਯੂਕੇ ਦੀ ਗੱਲ ਕਰਾਂਗੇ ਔਰ ਸਪੈਸ਼ਲੀ ਅੱਜ ਅਸੀਂ ਇੱਕ ਖਾਸ ਸਕੀਮ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਦਾ ਫਾਇਦਾ ਜੋ ਹੈ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਲੈ ਸਕਦੇ ਨੇ। ਯੂਥ ਮੋਬਿਲਿਟੀ ਸਕੀਮ ਦੀ ਗੱਲ ਕਰਾਂਗੇ। ਸੋ ਇੱਕ ਲੋਟਰੀ ਦੀ ਤਰ੍ਹਾਂ ਰਹਿਣ ਵਾਲੀ ਹੈ, ਜਿਸ ਦਾ ਵੀ ਅਗਰ ਨੰਬਰ ਲੱਗ ਜਾਏਗਾ। ਸੋ ਇਹ ਪ੍ਰੋਸੈਸ ਕੀ ਹੈ, ਕੌਣ ਅਪਲਾਈ ਕਰ ਸਕਦਾ ਹੈ, ਕਿੰਨਾ ਕੁ ਖਰਚਾ ਆਂਦਾ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਅ, ਕਿਸ ਤਰੀਕੇ ਨਾਲ ਯੂਕੇ ਪਹੁੰਚ ਕੇ ਕੀ ਪੜ੍ਹਾਈ ਕਰ ਸਕਦੇ ਹੋ, ਕੀ ਕੁਝ ਕਰ ਸਕਦੇ ਹੋ, ਕੀ ਕੁਝ ਤੁਹਾਨੂੰ ਉੱਥੇ ਬੈਨੀਫਿਟਸ ਮਿਲਣਗੇ, ਇਸ ਸਭ ਦੇ ਉੱਪਰ ਇਹ ਜ਼ਰੂਰ ਧਿਆਨ ਨਾਲ ਸੁਣ ਲਓ। ਬਹੁਤ ਹੀ ਲਿਮਿਟਿਡ ਸਮੇਂ ਲਈ ਰਹਿਣ ਵਾਲੀ ਔਰ ਬਹੁਤ ਹੀ ਲਿਮਿਟਿਡ ਸਟੂਡੈਂਟਸ ਜੋ ਹੈ ਇਸ ਦੇ ਲਈ ਅਪਲਾਈ ਕਰ ਸਕਣਗੇ। ਕੌਣ-ਕੌਣ ਅਪਲਾਈ ਕਰ ਸਕੇਗਾ, ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਅੱਜ ਦੀ ਵੀਡੀਓ ਵਿੱਚ ਸ਼ਾਮਿਲ ਕਰਾਂਗੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਇਹ ਜਿਹੜਾ ਯੂਕੇ ਨੂੰ ਲੈ ਕੇ ਯੂਥ ਮੋਬਿਲਿਟੀ ਸਕੀਮ ਹੈ, ਅ, ਜਿਸ ਦਾ ਕਿ ਆਪਾਂ ਲੋਟਰੀ ਸਿਸਟਮ ਦੀ ਤਰ੍ਹਾਂ ਦੇਖਦੇ ਹਾਂ, ਪਹਿਲਾਂ ਵੀ ਜੋ ਹੈ ਅ, ਕੱਢਿਆ ਜਾਂਦਾ ਹੈ, ਕੁਝ ਕੁ ਸਮੇਂ ਦੇ ਲਈ ਇਹ ਹੁੰਦਾ ਹੈ ਕਿ ਸਟੂਡੈਂਟ ਜਿਹੜਾ ਹੈ ਇਸ ਦੇ ਲਈ ਅਪਲਾਈ ਕਰ ਸਕਦਾ ਹੈ। ਜ਼ਰੂਰ ਇਹ ਪੂਰਾ ਡਿਟੇਲ ਵਿੱਚ ਦੱਸੋ, ਕਦੋਂ ਤੱਕ ਅਪਲਾਈ ਕੀਤਾ ਜਾ ਸਕਦਾ ਹੈ, ਕੌਣ ਅਪਲਾਈ ਕਰ ਸਕਦਾ ਹੈ?
ਹਰਜੋਤ, ਇਹਦੇ ਵਿੱਚ ਜਿਹੜਾ ਹੈ, ਕੋਈ ਵੀ ਬੱਚਾ ਅਪਲਾਈ ਕਰ ਸਕਦਾ ਹੈ ਜਿਹਦੀ ਏਜ ਅਠਾਰਾਂ ਤੋਂ ਲੈ ਕੇ ਤੀਹ ਸਾਲ ਤੱਕ ਹੋਏ ਔਰ ਜਿਹਨੇ ਗ੍ਰੈਜੂਏਸ਼ਨ ਕੀਤੀ ਹੋਏ। Youth Mobility Program ਹੈ, ਮੀਨਸ ਯੰਗ ਏਜ ਬੱਚਾ ਜਿਹੜਾ ਹੈ, ਮੋਬਾਈਲ ਮੀਨਸ ਉਸ ਕੰਟਰੀ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਜਿਹੜਾ ਉਸ ਕੰਟਰੀ ਨੂੰ ਦੇਖਣਾ, ਐਕਸਪਲੋਰ ਕਰਨਾ, ਉੱਥੇ ਘੁੰਮਣਾ ਫਿਰਨਾ, ਕੰਮ ਕਰਨਾ। ਮਤਲਬ ਜਦ ਤੁਸੀਂ ਘੁੰਮ ਫਿਰ ਰਹੇ ਹੋ, ਤੁਹਾਨੂੰ ਖਰਚਾ ਵੀ ਚਾਹੀਦਾ ਹੈ ਤੇ ਉਸ ਦੌਰਾਨ ਤੁਸੀਂ ਕੰਮ ਵੀ ਕਰ ਸਕਦੇ ਹੋ, ਘੁੰਮ ਫਿਰ ਵੀ ਸਕਦੇ ਹੋ। ਇਸ ਵੀਜ਼ਾ ਦਾ ਪਰਪਸ ਇਹ ਹੁੰਦਾ ਹੈ। ਇਹ ਲੋਟਰੀ ਸਿਸਟਮ 'ਚ ਇਸ ਕਰਕੇ ਕੱਢਿਆ ਜਾਂਦਾ ਕਿਉਂਕਿ ਹਰ ਕਿਸੇ ਨੂੰ ਵੀਜ਼ਾ ਨਹੀਂ ਦੇ ਸਕਦੇ। ਜਿਨ੍ਹਾਂ ਨੇ ਇਹ ਰਿਕੁਆਇਰਮੈਂਟ ਪੂਰੀ ਕਰਤੀਆਂ, ਜਿਨ੍ਹਾਂ ਦੀ ਏਜ ਅਠਾਰਾਂ ਤੋਂ ਤੀਹ ਸਾਲ ਹੈ, ਜਿਨ੍ਹਾਂ ਨੇ ਗ੍ਰੈਜੂਏਸ਼ਨ ਜਾਂ ਉਸ ਤੋਂ ਉੱਪਰ ਪੜ੍ਹਾਈ ਕੀਤੀ ਹੋਈ, ਮੀਨਸ ਮਿਨੀਮਮ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਉਹ ਹਰ ਬੱਚਾ ਇਹਦੇ ਵਿੱਚ ਅਪਲਾਈ ਕਰ ਸਕਦਾ ਹੈ। ਤੇ ਨੈਚੁਰਲ ਜਦ ਹਰ ਬੱਚਾ ਅਪਲਾਈ ਕਰ ਸਕਦਾ ਤੇ ਉਹਦੇ ਵਿੱਚ ਉਹ ਡਰਾ ਸਿਸਟਮ ਰੱਖਦੇ ਆ, ਜਿਹਦੇ ਵਿੱਚ ਪਾਰਟਿਕੂਲਰ ਨੰਬਰ ਆਫ ਡਰਾ ਕੱਢਣੇ ਹੁੰਦੇ ਆ। ਇਹ ਪ੍ਰੋਗਰਾਮ ਜਿਹੜਾ ਫੋਰਥ ਫੈਬਰੂਅਰੀ ਨੂੰ ਸਟਾਰਟ ਹੋ ਰਿਹਾ ਹੈ ਔਰ ਸਿਕਸਥ ਫੈਬਰੂਅਰੀ ਮਾਰਨਿੰਗ ਚ ਕਲੋਜ਼ ਹੋ ਜਾਏਗਾ। That means ਜਿਹੜਾ ਅਪਲਾਈ ਕਰਨ ਦਾ ਸਾਡੇ ਕੋਲ ਖਾਲੀ ਦੋ ਦਿਨ ਹੋਣਗੇ, ਚਾਰ ਔਰ ਪੰਜ ਫਰਵਰੀ, ਕਿਉਂਕਿ ਛੇ ਫਰਵਰੀ ਸਵੇਰੇ ਕਲੋਜ਼ ਹੋ ਜਾਣਾ ਹੈ। ਔਰ ਕਲੋਜ਼ ਹੁੰਦੇ ਟਾਈਮ ਇੰਨੀ ਜ਼ਿਆਦਾ ਰਸ਼ ਹੋ ਜਾਂਦਾ ਹੈ ਕਿ ਕਈ ਵਾਰੀ ਅਸੀਂ ਦੇਖਿਆ ਸਿਸਟਮ ਵੀ ਜਿਹੜਾ ਜੈਮ ਹੋ ਜਾਂਦਾ ਹੈ। ਇਸ ਕਰਕੇ ਜਿਹੜੇ ਵੀ ਸਟੂਡੈਂਟ ਨੇ Youth Mobility Program ਚ ਅਪਲਾਈ ਕਰਨਾ ਹੈ, ਉਹਨਾਂ ਦੇ ਵਾਸਤੇ ਬਹੁਤ ਸੁਨਹਿਰਾ ਟਾਈਮ ਹੈ, ਇਮੀਡੀਏਟ ਅਪਲਾਈ ਕਰ ਸਕਦੇ ਆ, ਕਿਉਂਕਿ ਜਦ ਬੈਲਟ 'ਚ ਉਹਨਾਂ ਦਾ ਨਾਮ ਆ ਜਾਂਦਾ ਹੈ, ਉਸ ਟਾਈਮ ਉਹਨਾਂ ਨੇ ਖਾਲੀ ਪੱਚੀ ਸੌ ਪਾਉਂਡ, ਮਤਲਬ ਢਾਈ ਲੱਖ ਰੁਪਇਆ ਤੁਸੀਂ ਦਿਖਾਣਾ ਹੈ, ਉਹ ਵੀ ਅਠਾਈ ਦਿਨ ਪੁਰਾਣਾ, ਤੇ ਇਮੀਡੀਏਟ ਤੁਸੀਂ ਆਪਣਾ ਵੀਜ਼ਾ ਸਟੈਂਪ ਕਰਾ ਕੇ ਯੂਕੇ ਜਾ ਸਕਦੇ ਹੋ ਵਨ ਈਅਰ ਵਾਸਤੇ, ਔਰ ਜਿਹਦੇ ਵਿੱਚ ਤੁਸੀਂ ਘੁੰਮੋ ਫਿਰੋ, ਆਪਣਾ ਉਸ ਕੰਟਰੀ ਨੂੰ ਦੇਖੋ, ਕੰਮ ਕਰੋ ਉਹਦੇ ਵਿੱਚ। ਤੇ ਇੱਕ ਅੱਛਾ ਤਰੀਕਾ ਹੈ, ਜਿਹੜੇ ਵੀ ਸਟੂਡੈਂਟ ਪੈਸਾ ਨਹੀਂ ਖਰਚ ਕਰਨਾ ਚਾਹੁੰਦੇ, ਮਤਲਬ ਉੱਥੇ ਦੀ ਪੜ੍ਹਾਈ ਤੇ, ਜਾਂ ਖਾਲੀ ਉਹ ਕੰਟਰੀ ਨੂੰ ਦੇਖਣਾ ਚਾਹੁੰਦੇ ਆ ਐਜ਼ ਏ ਓਪਰਚੁਨਿਟੀ, ਤੇ ਉਹਨਾਂ ਦੇ ਵਾਸਤੇ ਇਹ ਬਹੁਤ ਅੱਛਾ ਜਿਹੜਾ student mobility program, youth mobility program, ਇਹ ਬਹੁਤ ਅੱਛਾ ਇੱਕ ਸਿਸਟਮ ਆ ਇਸ ਟਾਈਮ।
ਜੀ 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 ਬਿਲਕੁਲ ma'am. So youth mobility program ਦੀ ਆਪਾਂ ਗੱਲ ਕਰ ਰਹੇ ਹਾਂ, ਲਿਮਿਟਿਡ ਸੀਟਸ ਹੀ ਹੋਣਗੀਆਂ, ਜਿਹੜਾ ਡਰਾ ਸਿਸਟਮ ਇਹਨੂੰ ਆਪਾਂ ਦੇਖ ਰਹੇ ਹਾਂ। ਔਰ ਜਿਵੇਂ ਤੁਸੀਂ ਕਿਹਾ ਕਿ ਥੋੜੀ ਬਹੁਤ ਪੜ੍ਹਾਈ ਵੀ ਸਟੂਡੈਂਟ ਜਿਹੜਾ ਹੈ ਕੋਈ ਵੀ ਜਾ ਰਿਹਾ ਜੋ ਕਰ ਸਕਦਾ, ਤਾਂ ਕਿਸ ਤਰੀਕੇ ਦੀ ਪੜ੍ਹਾਈ ਹੈ ਔਰ ਐਕਸਪਲੋਰ ਕਰਨ ਦੇ ਪੁਆਇੰਟ ਆਫ View ਨਾਲ ਅਗਰ ਆਪਾਂ ਦੇਖਦੇ ਹਾਂ ਤਾਂ ਕਿਸ ਤਰੀਕੇ ਨਾਲ UK ਕਿਹੜੀ ਕਿਹੜੀ ਥਾਂ ਤੇ ਸਟੂਡੈਂਟ ਪਹੁੰਚ ਕਰ ਸਕਦਾ ਇਸ ਪ੍ਰੋਗਰਾਮ ਦੇ ਨਾਲ?
ਦੇਖੋ ਹਰਜੋਤ, ਇੱਦਾਂ ਹੈ, ਇਹਦੇ ਵਿੱਚ ਲਿਮਿਟਿਡ ਨੰਬਰ ਆਫ ਵੀਜ਼ਾ ਦਿੱਤਾ ਜਾਂਦਾ, ਕੁਝ ਹਜ਼ਾਰਾਂ 'ਚ ਹੀ ਹੁੰਦਾ ਹੈ, ਰਾਈਟ? ਹੁਣ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਪੜ੍ਹਾਈ ਕਰਨ ਦੀ, ਤੇ ਦੋ ਤੋਂ ਤਿੰਨ ਮਹੀਨੇ ਅਲਾਊਡ ਹੁੰਦਾ ਹੈ। ਜਦ ਮਤਲਬ ਸਟੂਡੈਂਟ ਉੱਥੇ ਜਾ ਕੇ, ਕੈਂਡੀਡੇਟ ਕੋਈ ਵੀ ਜਦ ਐਕਸਪਲੋਰ ਕਰ ਰਿਹਾ ਕੰਟਰੀ ਨੂੰ, ਉਹ ਚਾਹੁੰਦਾ ਕਿ ਮੈਂ ਪਾਰਟਿਕੂਲਰ ਕੋਰਸ ਇੱਥੇ ਕਰਨਾ ਜਿਹੜਾ ਕਿ ਇੰਡੀਆ 'ਚ ਮੈਨੂੰ ਅਵੇਲੇਬਲ ਨਹੀਂ ਆ, ਕਿਉਂਕਿ ਜਦ ਉਹ ਰੋਮ ਅਰਾਊਂਡ ਕਰ ਰਿਹਾ, ਉਹਨੂੰ ਬਹੁਤ ਸਾਰੀ ਚੀਜ਼ਾਂ ਉੱਥੇ ਅੱਛੀ ਵੀ ਮਿਲਣਗੀਆਂ, ਬਹੁਤ ਸਾਰੀ ਨਵੀਂ ਓਪਰਚੁਨਿਟੀਜ਼ ਵੀ ਮਿਲਣਗੀਆਂ। ਜੋ ਪੜ੍ਹਨਾ ਚਾਹੁੰਦਾ ਤਾਂ ਥ੍ਰੀ ਮੰਥਸ ਤੱਕ ਉਹਨੂੰ ਪੜ੍ਹਾਈ ਦਾ ਵੀ ਅਲਾਊਡ ਹੁੰਦਾ ਹੈ। ਕਿਉਂਕਿ ਬੇਸਿਕਲੀ Youth Mobility Program ਦਾ ਮਤਲਬ ਕੀ ਹੈ ਕਿ ਤੁਸੀਂ ਉੱਥੇ ਜਾ ਕੇ ਐਕਸਪਲੋਰ ਕਰੋ। ਐਕਸਪਲੋਰ ਕਰਨ ਦੇ ਵਿੱਚ ਈਵਨ ਤੁਸੀਂ ਜੇ ਤੁਹਾਨੂੰ ਉੱਥੇ ਕੋਈ ਵਰਕ ਪਰਮਿਟ ਮਿਲ ਜਾਂਦਾ, ਤੁਸੀਂ ਆਪਣਾ ਵੀਜ਼ਾ ਵੀ ਕਨਵਰਟ ਕਰਵਾ ਸਕਦੇ ਹੋ, ਕਿਉਂਕਿ ਮੋਬਿਲਿਟੀ ਪ੍ਰੋਗਰਾਮ ਹੈ ਯੂਥ ਦਾ। ਮੋਬਿਲਿਟੀ ਪ੍ਰੋਗਰਾਮ ਓਪਰਚੁਨਿਟੀਜ਼ ਆਪਣੇ ਵਾਸਤੇ ਦੇਖ ਸਕਦੇ ਆ। ਬਟ ਜਿਹੜਾ ਵਨ ਈਅਰ ਦਾ ਵੀਜ਼ਾ ਹੈ, ਇਹਦੇ ਵਿੱਚ ਜਿਹੜਾ ਪਾਰਟਿਕੂਲਰਲੀ ਤੁਸੀਂ ਜਿਹੜਾ ਕੰਮ ਕਰੋ, ਘੁੰਮੋ ਫਿਰੋ, ਮੇਨ ਇਹਦਾ ਮਕਸਦ ਇਹ ਹੈ। ਮੋਬਿਲਿਟੀ ਦਾ ਮਤਲਬ ਫਿਰ ਇਹ ਆ ਜਾਂਦਾ ਕਿ ਜਦ ਤੁਹਾਨੂੰ ਚਾਂਸ ਮਿਲਦਾ ਹੈ ਕਿਸੇ ਵੀ ਕੰਪਨੀ ਦੇ ਵਿੱਚ, ਤੇ ਤੁਸੀਂ ਉੱਥੇ ਜਿਹੜਾ ਆਪਣਾ ਵਰਕ ਪਰਮਿਟ ਇਸ਼ੂ ਕਰਾ ਸਕਦੇ ਹੋ, ਵੀਜ਼ਾ ਕਨਵਰਟ ਕਰਵਾ ਸਕਦੇ ਹੋ।
ਜੀ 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 ਠੀਕ ਹੈ। ਸੋ ਸਟੂਡੈਂਟਸ, ਤੁਸੀਂ ਜ਼ਰੂਰ ਸਮਝ ਗਏ ਹੋਣੇ, ਅਠਾਰਾਂ ਸਾਲ ਤੋਂ ਤੀਹ ਸਾਲ ਤੱਕ ਦੀ ਅਗਰ ਤੁਹਾਡੀ ਉਮਰ ਹੈ, ਘੱਟੋ ਘੱਟ ਤੁਸੀਂ ਗ੍ਰੈਜੂਏਟ ਹੋ, ਗ੍ਰੈਜੂਏਸ਼ਨ ਤੁਹਾਡੀ ਕੰਪਲੀਟ ਹੋ ਚੁੱਕੀ ਹੈ, ਤਾਂ ਤੁਸੀਂ Youth Mobility Program ਦੇ ਲਈ ਜੋ ਹੈ ਅਪਲਾਈ ਕਰ ਸਕਦੇ ਹੋ। ਜਿਵੇਂ ਕਿ ਮੈਮ ਨੇ ਕਿਹਾ, ਬਹੁਤ ਹੀ ਲਿਮਿਟਿਡ ਸੀਟਸ ਹੁੰਦੀਆਂ, ਇਸ ਲਈ ਤੁਸੀਂ ਫਟਾਫਟ ਜੋ ਹੈ ਅਪਲਾਈ ਕਰ ਸਕਦੇ ਹੋ। ਬਾਕੀ ਡਰਾ ਸਿਸਟਮ ਹੈ ਔਰ ਜਿਸ ਦਾ ਨੰਬਰ ਆਏਗਾ ਉਸ ਦੇ ਲਈ ਵਾਕਈ ਇਹ ਜਿਹੜਾ ਪ੍ਰੋਗਰਾਮ ਹੈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਰਹਿਣ ਵਾਲਾ ਹੈ। ਤੇ ਮੈਮ ਨੇ ਜਿਵੇਂ ਦੱਸਿਆ, ਚਾਰ ਫਰਵਰੀ ਔਰ ਪੰਜ ਫਰਵਰੀ ਹੀ ਹੈ, ਇਹ ਦੋ ਦਿਨ ਹੀ ਹੁੰਦੇ ਨੇ, ਤੇ ਜ਼ਰੂਰ ਜੋ ਹੈ ਤੁਸੀਂ ਟਾਈਮਲੀ ਕੰਸਲਟ ਕਰਕੇ ਮੈਮ ਦੇ ਨਾਲ, ਇਹਨਾਂ ਦੀ ਟੀਮ ਦੇ ਨਾਲ ਪੂਰਾ ਪ੍ਰੋਸੀਜਰ ਡਿਟੇਲ 'ਚ ਹੋਰ ਸਮਝ ਲਓ ਔਰ ਅਪਲਾਈ ਕਰ ਸਕਦੇ ਹੋ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਤੇ ਕਿਤੇ ਵੀ ਕੋਈ ਡਾਊਟ ਹੈ ਨਾ ਤੁਹਾਨੂੰ ਇਸ ਪ੍ਰੋਗਰਾਮ ਨੂੰ ਲੈ ਕੇ ਜਾਂ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਡਿਟੇਲ ਵਿੱਚ ਸਾਰੀ ਚੀਜ਼ਾਂ ਸਮਝੋ ਔਰ ਹੋ ਸਕਦਾ ਤੁਹਾਡਾ ਵੀ ਨੰਬਰ ਇਸ ਡਰਾ ਸਿਸਟਮ ਦੇ ਵਿੱਚ ਜਾਂ ਇਸ ਪ੍ਰੋਗਰਾਮ ਦੇ ਵਿੱਚ ਲੱਗ ਜਾਏ। ਤੇ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.